ਸਾਹਿਬ ਜੀ ਮਹਾਰਾਜ ਸਾਹਿਬ ਦਾ ਮੁੱਖ ਵਾਕ ਸਰਵਣ ਕੀਤਾ, ਜਿਹਦੇ ਵਿੱਚ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਸਾਨੂੰ ਦੱਸਿਆ ਹੈ ਪ੍ਰਮਾਣ ਦੇ ਕੇ ਕਿ ਜਿਵੇਂ ਇੱਕ ਸੁਆਣੀ ਬਰਤਨ ਨੂੰ ਸਾਫ਼ ਕਰਦੀ ਹੈ, ਮਿੱਟੀ ਦੇ ਭਾਂਡੇ ਹੁੰਦੇ ਸਨ ਅਤੇ ਉਹਦੇ ਵਿੱਚ ਦੁੱਧ ਪਾ ਕੇ ਕਾੜ੍ਹਨਾ, ਫਿਰ ਰਿੜਕਣਾ, ਜਾਗ ਲਾਉਣੀ। ਸਤਿਗੁਰੂ ਕਹਿੰਦੇ ਨੇ ਜਿਵੇਂ ਪਹਿਲਾਂ ਭਾਂਡੇ ਨੂੰ ਧੋ ਕੇ ਗਰਮ ਪਾਣੀ ਦੇ ਨਾਲ ਕੂਚ ਕੇ ਚੰਗੀ ਤਰ੍ਹਾਂ ਫਿਰ ਉਹਨੂੰ ਧੁੱਪ ਲਵਾਈ ਜਾਂਦੀ ਸੀ ਤਾਂ ਕਿ ਉਹਦੇ ਜਿਹੜੇ ਜਰਾਸੀਮ ਆ ਉਹ ਮਰ ਜਾਣ ਅਤੇ ਉਹ ਦੁੱਧ ਨਾ ਫੁੱਟੇ। ਅਤੇ ਉਹਨੂੰ ਉਹਦੇ ਵਿੱਚ ਫਿਰ ਦੁੱਧ ਪਾਉਣਾ ਅਤੇ ਫਿਰ ਜਾਗ ਲਾਉਣੀ ਅਤੇ ਫਿਰ ਉਹਨੂੰ ਰਿੜਕਣਾ ਅਤੇ ਉਹਦੇ ਵਿੱਚੋਂ ਮੱਖਣ ਕੱਢਣਾ। ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਅਸੀਂ ਆਪਣੇ ਪਹਿਲਾਂ ਤਾਂ ਸਰੀਰ ਦਾ ਇਸ਼ਨਾਨ ਕਰਾਉਣਾ ਅਤੇ ਫਿਰ ਆਪਣੇ ਜਿਹੜੇ ਵਿਚਾਰ ਆ ਨਾ, ਉਹਨਾਂ ਨੂੰ ਗੁਰੂ ਦੀ ਬਾਣੀ ਦੀ ਰੋਸ਼ਨੀ ਦੇ ਨਾਲ ਉਹਨਾਂ ਨੂੰ ਸ਼ੁੱਧ ਕਰਨਾ। ਸ਼ੁੱਧ ਕਰਕੇ ਅਤੇ ਉੱਥੇ ਫਿਰ ਕਰਮ ਦਾ ਦੁੱਧ ਪਾਉਣਾ। ਜਿਹੜੀ ਕਿਰਤ ਕਰਨੀ ਆ ਨਾ, ਕਿਰਤ ਕਰਨੀ ਹਰ ਸਿੱਖ ਨੇ, ਆਪਣਾ ਡਿਊਟੀ ਕਰਨੀ, ਕਿਰਤ ਕਰਨੀ, ਉਹ ਕਰਮ ਦਾ ਦੁੱਧ ਪਾ ਕੇ ਅਤੇ ਫਿਰ ਫਿਰ ਆਪਣੀ ਸੁਰਤੀ ਨੂੰ ਜੋੜਨਾ ਬਾਣੀ ਦੇ ਨਾਲ, ਜਾਗ ਲਾਉਣਾ ਅਤੇ ਫਿਰ ਹੌਲੀ ਹੌਲੀ ਉਸ ਪਰਮਾਤਮਾ ਨੂੰ ਯਾਦ ਕਰਨਾ। ਇਹ ਹੈ ਰਿੜਕਣਾ। ਦੋਵਾਂ ਹੱਥਾਂ ਦੇ ਨਾਲ ਈਟੀਆਂ ਨੂੰ ਫੜ ਕੇ ਅਤੇ ਦੁੱਧ ਰਿੜਕੀਦਾ ਹੈ। ਅਤੇ ਸਤਿਗੁਰੂ ਕਹਿੰਦੇ ਨੇ ਜਿਉਂ-ਜਿਉਂ ਉਹਨੂੰ ਰਿੜਕਿਆ ਜਾਂਦਾ ਤਾਂ ਉਹਦੇ ਵਿੱਚੋਂ ਮੱਖਣ ਨਿਕਲਦਾ। ਜਿਉਂ-ਜਿਉਂ ਅਸੀਂ ਬਾਣੀ ਨੂੰ ਪੜ੍ਹਾਂਗੇ, ਨਾਮ ਨੂੰ ਜਪਾਂਗੇ ਨਾ, ਅਤੇ ਕਬੀਰ ਜੀ ਕਹਿੰਦੇ ਨੇ ਵੀ ਕਾਹਲੀ ਨਹੀਂ ਕਰਨੀ। ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਤਤ ਦਾ ਭਾਵ ਹੁੰਦਾ ਨਿਚੋੜ। ਦਹੀਂ ਦੁੱਧ ਦੇ ਵਿੱਚੋਂ ਰਿੜਕ ਕੇ ਨਿਚੋੜ ਮੱਖਣ ਕੱਢਿਆ ਜਾਂਦਾ। ਅਤੇ ਅਸੀਂ ਪਰਮਾਤਮਾ ਦੇ ਨਾਮ ਨੂੰ ਠਰਮੇ ਦੇ ਨਾਲ ਹੌਲੀ ਹੌਲੀ ਬਾਣੀ ਨੂੰ ਪੜ੍ਹ ਕੇ ਵਿਚਾਰ ਕੇ ਅਤੇ ਉਹਦੇ ਵਿੱਚੋਂ ਤੱਤ ਕੱਢਣਾ ਹੈ, ਉਹ ਨਿਚੋੜ ਹੈ ਪਰਮਾਤਮਾ ਦਾ ਨਾਮ। ਅਤੇ ਜਿਹੜਾ ਅਤੇ ਜਿਹਨੂੰ ਇਹ ਪ੍ਰਾਪਤ ਹੋ ਜਾਂਦਾ ਅਤੇ ਉਸ ਨੂੰ ਜਿਵੇਂ ਜਿਹਨੂੰ ਮੱਖਣ ਪ੍ਰਾਪਤ ਹੋ ਜਾਂਦਾ ਉਹਨੂੰ ਸਰੀਰਕ ਤਾਕਤ ਆ ਜਾਂਦੀ ਹੈ, ਅਤੇ ਜਿਹਨੂੰ ਨਾਮ ਦਾ ਤੱਤ ਪ੍ਰਾਪਤ ਹੋ ਜਾਂਦਾ ਉਹਦੇ ਮਨ ਦੀ ਸ਼ਾਂਤੀ ਪ੍ਰਾਪਤ ਹੋ ਜਾਂਦੀ ਹੈ। ਇਹ ਸੀ ਅੱਜ ਦੇ ਸ਼ਬਦ ਦੇ ਵਿੱਚ ਸੰਖੇਪ ਜਿਹੀ ਵਿਚਾਰ। ਹੁਣ ਆਓ ਅਸੀਂ ਚਮਕੌਰ ਦੀ ਗੜ੍ਹੀ ਦੇ ਵਿੱਚ ਰਾਤ ਪੈ ਗਈ, ਰਹਿਰਾਸ ਦਾ ਪਾਠ ਕਰਕੇ ਸਾਰੇ ਸੌਂ ਗਏ ਨੇ। ਗੁਰੂ ਸਾਹਿਬ ਪਹਿਲਾਂ ਬੈਠੇ ਨੇ ਆਪਣੇ ਖੇਮੇ ਵਿੱਚ, ਬੰਦਗੀ ਕੀਤੀ, ਫਿਰ ਉਹ ਬਾਹਰ ਨਿਕਲਦੇ ਨੇ, ਸੁੱਤੇ ਨਹੀਂ। ਤੇ ਕਵੀ ਨੇ ਕੀ ਲਿਖਿਆ, ਮੈਂ ਪਰਮਾਤਮਾ ਅੱਗੇ ਅਰਦਾਸ ਕਰਦੇ ਨੇ, ਮੈਂ ਤੇਰਾ ਹੂੰ, ਬੱਚੇ ਵੀ ਮੇਰੇ ਤੇਰੇ ਹੈ ਮੌਲਾ, ਥੇ ਤੇਰੇ ਹੀ, ਪਹਿਲਾਂ ਵੀ ਤੇਰੇ ਸੀ, ਹੈਂ ਤੇਰੇ, ਰਹੇਂਗੇ ਤੇਰੇ ਦਾਤਾ। ਤੇ ਜਿਹੜੀ ਤੇਰੀ ਚੀਜ਼ ਹੈ ਤੇ ਉਹਦੇ ਵਿੱਚ ਮੇਰਾ ਜ਼ੋਰ ਕਾਹਦਾ। ਇਹ ਘਟਨਾ ਜਿਹੜੀ ਹੈ ਇਹ ਕਹਿਣ ਨੂੰ ਸੁਣਨ ਵਾਸਤੇ ਤਾਂ ਬੜੀ ਸੌਖੀ ਹੈ, ਪਰ ਜਦੋਂ ਕਿਸੇ ਨਾਲ ਵਾਪਰਦੀ ਹੈ ਉਦੋਂ ਪਤਾ ਹੁੰਦਾ ਹੈ। ਜਿਸ ਹਾਲ ਮੇਂ ਰੱਖੇ ਤੂੰ ਵਹੀ ਹਾਲ ਹੈ ਅੱਛਾ, ਤੇ ਜੁਝ ਸ਼ੁਕਰ ਕੇ ਆਨੇ ਕਾ ਜ਼ਬਾਂ ਪਰ ਨਹੀਂ ਸ਼ਿਕਵਾ। ਕਹਿੰਦੇ ਨੇ ਮੈਂ ਤਾਂ ਤੇਰਾ ਸ਼ੁਕਰ ਕਰਦਾ ਹਾਂ ਕਿ ਮੈਨੂੰ ਇਸ ਲਾਇਕ ਤੂੰ ਬਣਾਇਆ ਤੇ ਮੇਰੇ ਮੈਂ ਜ਼ਬਾਨ ਦੇ ਵਿੱਚ ਕੋਈ ਗਿਲਾ ਨਹੀਂ ਹੈ। ਤੇ ਲੇਟੇ ਹੁਏ ਹੈ ਖਾਲਸਾ ਜੀ, ਹੁਣ ਅੱਗੇ ਹੁਣ ਫੇਰੀ ਅੱਗੇ ਕਦਮ ਪੁੱਟਦੇ ਨੇ ਤੇ ਕੀ ਹੁੰਦਾ ਹੈ, ਲੇਟੇ ਹੁਏ ਹੈ ਖਾਲਸਾ ਜੀ ਆਜ ਜ਼ਮੀਂ ਪਰ, ਤੇ ਕਿਸ ਤਰ੍ਹਾਂ ਸੇ ਚੈਨ ਆਏ ਹਮੇਂ ਸ਼ਾਹ ਨਸੀਂ ਪਰ। ਕਹਿੰਦੇ ਨੇ ਮੇਰੇ ਜਿਹੜੇ ਬੱਚੇ ਖਾਲਸਾ ਸਿੱਖ ਜਾਨੋਂ ਪਿਆਰੇ, ਉਹ ਧਰਤੀ 'ਤੇ ਲੇਟੇ ਹੋਏ ਨੇ ਤੇ ਮੈਨੂੰ ਜੋ ਇਹਨਾਂ ਨੇ ਤੰਬੂ ਦਿੱਤਾ ਹੈ, ਉਹਦੇ ਵਿੱਚ ਜਿਹੜਾ ਵਿਛਾਉਣਾ ਦਿੱਤਾ ਹੈ, ਉਹਦੇ ਵਿੱਚ ਮੈਨੂੰ ਨੀਂਦ ਕਿਵੇਂ ਆਵੇ। ਇਹ ਹਨ ਗੁਰੂ, ਅੱਜ ਵਰਗੇ ਗੁਰੂ ਨਹੀਂ ਹੈ। ਸਤਿਗੁਰੂ ਜੀ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਇਹ ਕਹਿ ਕੇ ਗੁਰੂ ਜੀ ਲਸ਼ਕਰੇ ਖੁਪਾ ਖੁਪਤ ਮੈਂ ਦਰ ਆਏ, ਇਹ ਕਹਿ ਕੇ ਤੇ ਫੌਜਾਂ ਦੇ ਵਿੱਚ ਆ ਗਏ। ਪਹਿਰੇ ਪਏ ਜਵਾਂ ਊਂਘ ਤੇ ਅਕਸਰ ਨਜ਼ਰ ਆਏ। ਕਹਿੰਦੇ ਨੇ ਜਿਹੜੇ ਪਹਿਰਾ ਦੇ ਰਹੇ ਸੀ ਤੇ ਉਹਨਾਂ ਉਹ ਵੀ ਉਹ ਉਹ ਵੀ ਊਂਘ ਰਹੇ ਸਨ, ਉਹਨਾਂ ਨੂੰ ਵੀ ਨੀਂਦ ਆ ਰਹੀ ਸੀ, ਕਈਆਂ ਦਿਨਾਂ ਤੋਂ ਤੇ ਥੱਕੇ ਸੀ। ਤੇ ਹੁਣ ਅੱਗੇ ਕਹਿੰਦੇ ਨੇ ਜੋ ਹਰ ਜਗ੍ਹਾ ਖਾਮੋਸ਼ ਹੋ ਗਏ ਬੇਖਬਰ ਆਏ। ਤੇ ਕਹਿੰਦੇ ਨੇ ਉਹ ਬਿਲਕੁਲ ਚੁੱਪ ਕਰਕੇ ਪੈਰ ਦਾ ਖੜਾਕ ਵੀ ਨਹੀਂ ਸੀ ਕਰਦੇ ਕੋਈ ਉੱਠ ਜਾਵੇ। ਕਹਿੰਦੇ ਨੇ ਸੋਏ ਹੋਏ ਬੱਚੇ ਕੇ ਕਰੀ ਜੋ ਪਿਦਰ ਆਏ। ਕਹਿੰਦੇ ਨੇ ਸੁੱਤੇ ਹੋਏ ਬੱਚਿਆਂ ਦੇ ਕੋਲ ਵੀ ਪਿਤਾ ਗਿਆ। ਗਰਜੇ ਕੇ ਦਬੇ ਪਾਉ ਟਹਿਲ ਤੇ ਲੱਗੇ ਸਤਿਗੁਰ। ਸਤਿਗੁਰੂ ਜੀ ਕਹਿੰਦੇ ਨੇ ਉਹ ਦੱਬੇ ਪੈਰ ਦੇ ਨਾਲ ਸਤਿਗੁਰੂ ਜੀ ਟਹਿਲ ਰਹੇ ਨੇ, ਇੱਕ ਇੱਕ ਦੀ ਸਾਰ ਲੈ ਰਹੇ ਨੇ। ਭਗਤੀ ਸੇ ਮੁਰੀਦੋਂ ਕੀ ਬਹਿਲਨਾਣੇ ਲੱਗੇ ਸਤਿਗੁਰ। ਕਹਿੰਦੇ ਨੇ ਪਰਮਾਤਮਾ ਦੀ ਭਗਤੀ ਕਰਦੇ ਨੇ ਤੇ ਉਹਦਾ ਅਸਰ ਆਪਣੇ ਸਿੱਖਾਂ ਉੱਤੇ ਪਾ ਰਹੇ ਨੇ। ਫਿਰ ਕਹਿੰਦੇ ਨੇ ਸਾਫੇ ਕਭੀ ਸਿੰਘੋਂ ਕੇ ਉਠਾਤੇ ਥੇ ਜ਼ਮੀਂ ਸੇ। ਕਹਿੰਦੇ ਨੇ ਜਿਹੜਾ ਕੋਈ ਸਿੰਘ ਆ ਤੇ ਉਹਦਾ ਪਰਨਾ ਲੱਥ ਕੇ ਤੇ ਜ਼ਮੀਨ ਦੇ ਵਿੱਚ, ਮਿੱਟੀ ਵਿੱਚ ਰੁਲ ਰਿਹਾ ਤੇ ਉਹਨੂੰ ਚੁੱਕ ਕੇ ਤੇ ਉਹਦੇ ਸਿਰ ਉੱਤੇ ਰੱਖਦੇ ਨੇ। ਇਹ ਅਗਲੀ ਪੰਕਤੀਆਂ ਜਿਹੜੀਆਂ ਧਿਆਨ ਨਾਲ ਸੁਣਨ ਵਾਲੀਆਂ ਨੇ। ਕਹਿੰਦੇ ਨੇ ਕੇਸ ਇਸਕੇ ਜੋ ਝਾੜੇ ਤੋਂ, ਕਹਿੰਦੇ ਨੇ ਉਹਨਾਂ ਦੇ ਫਿਰ ਕੇਸਾਂ ਨੂੰ ਝਾੜ ਕੇ ਤੇ ਲੀ ਖਾਕ ਉਸੀ ਜਬੀਂ ਮੱਥਾ ਉਸੀ ਜਬੀਂ ਸੇ। ਕਹਿੰਦੇ ਨੇ ਉਹ ਜਿਹੜੇ ਕੇਸਾਂ ਤੋਂ ਜਿਹੜੀ ਮਿੱਟੀ ਲੱਥੀ ਸੀ ਨਾ, ਤੇ ਉਹ ਆਪਣੇ ਹੱਥਾਂ ਉੱਤੇ ਕੇਸਾਂ ਨੂੰ ਝਾੜ ਕੇ ਤੇ ਉਹਨੂੰ ਆਪਣੇ ਮੱਥੇ ਤੇ ਲਾਇਆ। ਇਹ ਇਹ ਆਪਣੇ ਸਿੱਖਾਂ ਨੂੰ, ਜਿਨ੍ਹਾਂ ਨੇ ਉਹਨਾਂ ਵਾਸਤੇ ਜਾਨਾਂ ਵਾਰਨੀਆਂ ਨੇ ਤੇ ਗੁਰੂ ਉਹਨਾਂ ਵਾਸਤੇ ਕੀ ਕਰ ਰਿਹਾ ਹੈ। ਹੁਣ ਅੱਗੇ ਕਹਿੰਦੇ ਨੇ ਸਰ ਠੀਕ ਕੀਏ ਸਰਕੇ ਹੁਏ, ਕਈਆਂ ਦੇ ਜਿਹੜੇ ਸਿਰ ਜਿਹੜੇ ਨੇ ਉਹ ਘੋੜਿਆਂ ਦੀ ਕਾਠੀ ਤੋਂ ਥੱਲੇ ਲੱਥ ਗਏ, ਸਰਕ ਗਏ। ਤੇ ਬਲੇ ਜੀ ਵੈਸੇ ਕਹਿੰਦੇ ਨੇ ਉਹਨਾਂ ਦੇ ਕਾਠੀ ਉੱਤੇ ਤਰਤੀਬ ਦੀ ਹਰ ਚੀਜ਼ ਕੋ ਲਾ ਲਾ ਕੇ ਕਹੀਂ ਸੇ। ਕਹਿੰਦੇ ਨੇ ਹਰੇਕ ਨੂੰ ਆਪਣੇ ਆਪਣੇ ਥਾਂ ਤੇ ਜੇ ਕਿਸੇ ਦੇ ਕਿਸੇ ਦੇ ਉੱਤੇ ਕੱਪੜਾ ਨਹੀਂ ਸੀ ਜਾਂ ਕਿਸੇ ਦੇ ਸਿਰਹਾਣੇ ਕੋਈ ਚੀਜ਼ ਨਹੀਂ ਸੀ ਤੇ ਚੁੱਕ ਕੇ ਲਿਆਣ ਕੇ ਤੇ ਉਹ ਭਾਵੇਂ ਉਹ ਕਾਠੀ ਸੀ ਭਾਵੇਂ ਇੱਟ ਸੀ ਤੇ ਰੱਖੀ, ਇਹ ਕਰ ਰਹੇ ਨੇ। ਥੇ ਦੇਖਤੇ ਹਰ ਇੱਕ ਕੋ ਗੁਰੂ ਦੀ ਅਤਰ ਸੇ। ਕਹਿੰਦੇ ਨੇ ਹਰੇਕ ਨੂੰ ਵੇਖਦੇ ਆ ਤੇ ਅੱਖਾਂ ਵਿੱਚ ਪਾਣੀ ਭਰਿਆ ਹੋਇਆ ਹੈ। ਤੇ ਉਫਰਤ ਕੀ ਨਿਗਾਹੋਂ ਸੇ ਮੁਹੱਬਤ ਕੀ ਨਜ਼ਰ ਸੇ, ਕਹਿੰਦੇ ਨੇ ਪਿਆਰ ਦੀ ਨਿਗਾਹ ਦੇ ਨਾਲ ਵੇਖ ਰਹੇ ਨੇ। ਤੇ ਬੱਧੇ ਹੁਏ ਪਟਕਾ ਪਏ ਖਿਦਮਤ ਥੇ ਕਮਰ ਸੇ। ਕਹਿੰਦੇ ਨੇ ਗੁਰੂ ਜੀ ਨੇ ਬਾਕੀ ਸੁੱਤੇ ਹੋਏ ਨੇ ਤੇ ਉਹ ਆਪਣਾ ਕਮਰ ਕੱਸਾ ਕਰਕੇ ਤੇ ਖੇਮੇ ਵਿੱਚ ਕਿਲ੍ਹੇ ਦੇ ਫਿਰ ਰਹੇ ਨੇ। ਤੇ ਥਾ ਜਾਗਤਾ ਕੋਈ ਤੋ ਸਰਕ ਜਾਤੇ ਸੇ ਸਰ ਸੇ। ਕਹਿੰਦੇ ਨੇ ਜਦੋਂ ਕੋਈ ਥੋੜ੍ਹੀ ਬਹੁਤਾ ਵੀ ਜਾਗਦਾ ਸੀ ਤੇ ਉਹਨਾਂ ਦੇ ਸਿਰ ਵੱਲੋਂ ਭਾਵ ਉਹ ਤੋਂ ਥੋੜ੍ਹਾ ਜਿਹਾ ਪਾਸੇ ਹੋ ਜਾਂਦੇ ਸੀ। ਹੁਣ ਕਹਿੰਦੇ ਨੇ ਜਿਨ ਸਿੰਘੋਂ ਨੇ ਕੱਲ ਮੌਤ ਕੇ ਸਾਹਿਲ ਥਾ ਉਤਰਨਾ। ਹੁਣ ਕਹਿੰਦੇ ਨੇ ਇਹ ਉਹਨਾਂ ਵੱਲ ਵੇਖ ਰਹੇ ਨੇ ਇੱਕ ਨਿਗਾਹ ਨਾਲ ਸਾਰਿਆਂ ਵੱਲ, ਜਿਨ੍ਹਾਂ ਨੇ ਮੌਤ ਦੇ ਸਮੁੰਦਰ ਵਿੱਚ ਕੱਲ੍ਹ ਨੂੰ ਉਤਰਨਾ। ਕੱਲ ਸੁਬਾਹ ਥਾ ਜਿਨ ਖਾਲਸੋ ਨੇ ਜੰਗ ਮੇਂ ਮਰਨਾ, ਬਾਲੀ ਕੇ ਸ਼ਹੀਦੋਂ ਕੇ ਹੁਆ ਜਬ ਗੁਜ਼ਰਨਾ, ਤੇ ਮੁਸ਼ਕਲ ਹੁਆ ਇਸ ਜਾ ਮੈਂ ਕਦਮ ਆਗੇ ਧਰਨਾ। ਤੇ ਕਹਿੰਦੇ ਨੇ ਜਦੋਂ ਉਹ ਆਪਣੇ ਨਕਸ਼ਾ ਲਿਆਂਦਾ ਮੌਤ ਵਾਲਾ ਵੀ ਕੱਲ੍ਹ ਇਹਨਾਂ ਨੇ ਸ਼ਹੀਦ ਹੋ ਜਾਣਾ, ਤੇ ਉਹਨਾਂ ਦੇ ਕਦਮ ਰੁਕ ਗਏ। ਹੁਣ ਅੱਗੇ ਕੀ ਹੁੰਦਾ ਫਿਰ, ਗੁਰੂ ਜੀ ਫਿਰ ਕੀ ਕਰਦੇ ਨੇ, ਕਿੰਨੀ ਕੁ ਹੱਦ ਤੱਕ ਜਾਂਦੇ ਨੇ। ਕਹਿੰਦੇ ਨੇ ਚੂਮਾ ਕਭੀ ਹਲਕੂਮਾ।
ਦਹਿਨ ਚੂਮਨੇ ਬੈਠੇ। ਕਹਿੰਦੇ ਨੇ ਕਿਸੇ ਦਾ ਗਲ ਚੁੰਮਦੇ ਨੇ, ਕਿਸੇ ਦਾ ਮੱਥਾ। ਹੁਣ ਕਹਿੰਦੇ ਨੇ ਜਬ ਪਾਇੰਦੀ ਆਏ ਤੋ ਚਰਨ ਚੂਮਨੇ ਲੱਗੇ। ਜਦੋਂ ਪੈਰਾਂ ਵੱਲ ਆਉਂਦੇ ਆ ਤੇ ਆਪਣੇ ਸਿੰਘਾਂ ਦੇ ਚਰਨਾਂ ਨੂੰ ਚੁੰਮਦੇ ਨੇ। ਕਿ ਫਰਮਾਏ ਸ਼ਹਿਰ ਕੇ ਇਹ ਹੁਸ਼ਿਆਰ ਨਾ ਹੋਣਗੇ। ਫਿਰ ਉਹ ਆਵਾਜ਼ ਨਿਕਲਦੀ ਹੈ ਇੱਕ ਹੌਲੀ ਜਿਹੀ ਦਸਮ ਪਾਤਸ਼ਾਹ ਦੇ ਮੂੰਹ ਵਿੱਚੋਂ, ਕਹਿੰਦੇ ਨੇ ਇਹ ਸਵੇਰ ਨੂੰ ਇਹ ਮੇਰੇ ਸਿੰਘ ਨਹੀਂ ਹੋਣੇ, ਮੇਰੇ ਜਿਹੜੇ ਪਿਆਰੇ ਆ ਨਾ, ਇਹਨਾਂ ਨੇ ਨਹੀਂ ਮਿਲਣਾ ਮੈਨੂੰ, ਇਹਨਾਂ ਸ਼ਹੀਦ ਹੋ ਜਾਣਾ। ਕਹਿੰਦੇ ਨੇ ਫਰਮਾਏ ਸ਼ਹਿਰ ਸੋ ਕੇ ਕਿ ਇਹ ਹੁਸ਼ਿਆਰ ਨਾ ਹੋਣਗੇ, ਅਬ ਹੋਣਗੇ ਇਹ ਫਿਰ ਨੀਂਦ ਸੇ ਬੇਦਾਰ ਨਾ ਹੋਣਗੇ। ਕਹਿੰਦੇ ਨੇ ਇੱਕ ਵਾਰਾਂ ਇਹਨਾਂ ਨੇ ਜਾਗ ਜਾਣਾ ਨੀਂਦ ਤੋਂ, ਮੁੜ ਕੇ ਇਹਨਾਂ ਨੂੰ ਫਿਰ ਸੌਣ ਦਾ ਤੇ ਜਾਗਣ ਦਾ ਮੌਕਾ ਨਹੀਂ ਮਿਲਣਾ। ਹਮ ਹੋਂਗੇ ਮੁਸੀਬਤ ਮੈਂ ਮਗਰ ਯਾਰ ਨਾ ਹੋਂਗੇ। ਕਹਿੰਦੇ ਨੇ ਅਸੀਂ ਮੁਸੀਬਤ ਵਿੱਚ ਫਸ ਜਾਵਾਂਗੇ, ਪਰ ਇਹ ਸਾਨੂੰ ਬਚਾਉਣ ਵਾਲਾ ਕੋਈ ਨਹੀਂ ਹੋਊਗਾ। ਇਹ ਸਿੰਘ ਪਿਆਰੇ ਇਹ ਵਫ ਵਫਾਦਾਰ ਨਾ ਹੋਣਗੇ। ਕਹਿੰਦੇ ਨੇ ਇਹ ਪਿਆਰੇ ਜਿਹੜੇ ਮੇਰੇ ਸਿੰਘ ਆ, ਇਹ ਇੰਨੇ ਵਫਾਦਾਰ ਇਹਨਾਂ ਨੇ ਹੋਣਾ ਨਹੀਂ। ਇੱਕ ਤਸੱਵਰ ਹੈ ਕਵੀ ਦਾ, ਸੋਏ ਹੋਏ ਸ਼ੇਰੋਂ ਕੇ ਗਲੇ ਆਪਣੇ ਲਗਾਇਆ। ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਸੁੱਤੇ ਹੋਏ ਸ਼ੇਰਾਂ ਨੂੰ ਆਪਣੇ ਗਲੇ ਨਾਲ ਲਾਇਆ, ਸਤਿਗੁਰੂ ਨੇ ਦਲੇਰੋਂ ਕੋ ਆਪਣੇ ਗਲੇ ਦੇ ਨਾਲ ਲਾਇਆ। ਇੱਥੇ ਇਹ ਇਹ ਕਿੰਨਾ ਇੱਕ ਦਰਦਨਾਕ ਸੀਨ ਹੈ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਜਾਗ ਰਹੇ ਨੇ, ਸਿੰਘ ਥੱਕੇ ਹੋਏ ਸੁੱਤੇ ਹੋਏ ਨੇ, ਕੱਲ੍ਹ ਨੂੰ ਸਾਰਿਆਂ ਨੇ ਇੱਥੋਂ ਸ਼ਹੀਦ ਹੋ ਜਾਣਾ। ਅਤੇ ਅਗਲਾ ਜਿਹੜਾ ਵਾਕਿਆ ਹੈ ਉਹ ਵੀ ਬਹੁਤ ਦਰਦਨਾਕ ਹੈ। ਆਪਣੇ ਬੱਚਿਆਂ ਦਾ ਜ਼ਿਕਰ ਕਰਦੇ ਨੇ, ਬੱਚਿਆਂ ਬਾਰੇ ਜਦੋਂ ਉਹਨਾਂ ਦੇ ਕੋਲ ਜਾਂਦੇ ਨੇ ਅਤੇ ਕਹਿੰਦੇ ਨੇ ਵੀ ਇਹਨਾਂ ਨੇ ਵੀ ਕੱਲ੍ਹ ਮੇਥੋਂ ਵਿਛੜ ਜਾਣਾ ਹੈ। ਅਤੇ ਇਹ ਗੱਲ ਜਿਹੜੀ ਕਹਿਣੀ ਅਤੇ ਸਮਝਣੀ ਬੜੀ ਦੂਰ ਦੀ ਗੱਲ ਹੈ। ਇਹ ਇਹ ਗੁਰੂ ਸਾਹਿਬਾਂ ਨੇ ਦੇਖੋ ਬਾਹਰ ਦਸ ਹਜ਼ਾਰ ਜਾਂ ਦਸ ਲੱਖ ਜਿੰਨਾ ਵੀ ਭਾਵ, ਜੇ ਚਾਲੀ ਸਿੰਘ ਨੇ ਅੰਦਰ ਅਤੇ ਜੇ ਹ ਇੱਕ ਹਜ਼ਾਰ ਵੀ ਬਾਹਰ ਹੋਏ ਤਾਂ ਉਹਨਾਂ ਦੀ ਗਿਣਤੀ ਜ਼ਿਆਦਾ ਹੁੰਦੀ ਹੈ। ਚਾਰ ਚੁਫੇਰੇ ਘੇਰਿਆ ਹੋਇਆ ਹੈ, ਅੰਦਰ ਘਿਰੇ ਹੋਏ ਨੇ ਅਤੇ ਫਿਰ ਵੀ ਉਹ ਪਰਮਾਤਮਾ ਦੀ ਓਟ ਆਸਰਾ ਲੈ ਕੇ ਡੋਲ ਨਹੀਂ ਰਹੇ। ਅਤੇ ਇਸ ਉਹਨਾਂ ਨੇ ਇਹ ਕੁਰਬਾਨੀ ਕਿਉਂ ਦਿੱਤੀ? ਸਾਡੇ ਵਾਸਤੇ, ਦੁਨੀਆ ਦੀ ਭਲਾਈ ਵਾਸਤੇ, ਤਾਂ ਕਿ ਜਿਹੜਾ ਕੋਈ ਕਿਸੇ ਨੂੰ ਕੋਈ ਕਿਸੇ ਨੂੰ ਤੰਗ ਨਾ ਕਰੇ ਅਤੇ ਕੋਈ ਇੱਥੇ ਇੱਕ ਇਹੋ ਜਿਹਾ ਸਮਾਜ ਸਿਰਜਣਾ ਚਾਹੁੰਦੇ ਨੇ। ਇਹ ਨਿਰਾ ਗੁਰੂ ਗੋਬਿੰਦ ਸਿੰਘ ਨੇ ਨਹੀਂ ਸਿਰਜਿਆ। ਤੁਸੀਂ ਬਾਣੀ ਨੂੰ ਪੜ੍ਹੋ, ਪਤਾ ਲੱਗਦਾ ਹੈ ਕਿ ਭਗਤ ਰਵਿਦਾਸ ਜੀ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਹੋਏ ਨੇ, ਗੁਰੂ ਨਾਨਕ ਦੇਵ ਜੀ ਬਾਅਦ 'ਚ ਆਏ ਨੇ, ਪੰਜਵੇਂ ਪਾਤਸ਼ਾਹ ਬਾਅਦ 'ਚ ਆਏ ਨੇ, ਤੇ ਸਾਰਿਆਂ ਦੀ ਇੱਕ ਹੀ ਗੱਲ ਹੈ। ਭਗਤ ਰਵਿਦਾਸ ਜੀ ਕਹਿੰਦੇ ਨੇ ਜੋ ਬੇਗਮਪੁਰਾ ਸ਼ਹਿਰ ਕੋ ਨਾਉ। ਮੈਂ ਇਹੋ ਜਿਹਾ ਸਮਾਜ ਸਿਰਜਣਾ ਚਾਹੁੰਦਾ ਹਾਂ, ਭਗਤ ਰਵਿਦਾਸ ਜੀ ਕਹਿੰਦੇ ਨੇ, ਉਸ ਸ਼ਹਿਰ ਵਿੱਚ, ਉਸ ਸਮਾਜ ਵਿੱਚ ਗਮ ਨਾ ਹੋਵੇ। ਤੇ ਸਤ ਕਵੀ ਭਗਤ ਰਵਿਦਾਸ ਜੀ ਕਹਿੰਦੇ ਨੇ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੈ ਠਾਉ। ਕਹਿੰਦੇ ਨੇ ਕਿਸੇ ਦੂਜੇ ਤੀਜਾ ਦਰਜਾ ਨਾ ਹੋਵੇ ਉਸ ਸਮਾਜ ਦੇ ਵਿੱਚ। ਇਹੀ ਗੱਲ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ। ਤੇ ਬਾਣੀ ਵਿੱਚ ਗੁਰੂ ਸਾਹਿਬ ਕਹਿੰਦੇ ਨੇ, ਸਭੇ ਸਾਂਝੀਵਾਲ ਸਦਾਇਨ ਕੋਇ ਨਾ ਦਿਸੇ ਬਾਹਰਾ ਜੀਉ, ਹਲੇਮੀ ਰਾਜ ਹੋਆ। ਉਹ ਰਾਜ ਪੈਦਾ ਕਰਨਾ ਅਸੀਂ ਅਸੀਂ ਵੀ ਜਿਹਦੇ ਵਿੱਚ ਕਿਸੇ ਨੂੰ ਇੱਕ ਦੂਜੇ ਨੂੰ ਕੋਈ ਮਾੜਾ ਜਾਂ ਕਿਸੇ ਦਾ ਬੁਰਾ ਨਾ ਕਰੇ ਤੇ ਸਾਰੇ ਖੁਸ਼ੀ ਦੇ ਨਾਲ ਰਹਿਣ। ਤੇ ਇਹਦੇ ਕਰਕੇ ਇਹ ਖਮਿਆਜਾ ਭੁਗਤਣਾ ਪਿਆ ਗੁਰੂ ਸਾਹਿਬਾਂ ਨੂੰ ਤੇ ਆਪਣਾ ਆਪ ਕੁਰਬਾਨ ਕਰਨਾ ਪਿਆ ਸਾਡੇ ਵਾਸਤੇ। ਤੇ ਉਹ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦੀ ਬਾਣੀ, ਉਹਨਾਂ ਦੀ ਸਿੱਖਿਆ ਨੂੰ ਸੁਣੀਏ, ਪੜ੍ਹੀਏ ਤੇ ਉਹਨਾਂ ਦੇ ਅਨੁਸਾਰ ਜੋ ਉਹਨਾਂ ਨੇ ਸੁਪਨਾ ਸਿਰਜਿਆ ਸੀ ਉਹਨੂੰ ਅਸੀਂ ਪੂਰਾ ਕਰੀਏ। ਗੁਰਬਾਣੀ ਪੜ੍ਹਦਿਆਂ, ਵਿਚਾਰ ਕਰਦਿਆਂ ਕਿੰਨੀਆਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਆਉਣ ਵਾਲੇ ਸਮੇਂ 'ਚ ਸੁਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ।